ਅੰਦਰ ਪ੍ਰਗਟ ਹੋਇਆ, ਅੰਦਰ ਵਸਿਆ, ਉਹਦਾ ਵਾਸਾ ਹੋਇਆ ਤੇ ਪ੍ਰਗਟ ਹੋ ਦਿਖਾਈ ਦਿੱਤਾ। ਮਹਾਰਾਜ ਕਹਿੰਦੇ ਉਦੋਂ ਖੁਸ਼ੀ ਦੇ ਨਾਲ ਸਾਰੀ ਰੁਮਾਵਲੀ ਝੂਮ ਉੱਠੀ, ਆਨੰਦ ਦਾ ਖੇੜਾ ਆਇਆ। ਗੁਰਮੁਖੇ ਸਾਚ ਕਰਨੀ ਸਾਰੀ, ਬਿਨਸੇ ਭ੍ਰਮ ਭੈ ਝੂਠਾ ਰਾਮ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖੇ ਸੱਚ ਕਰਨੀ ਸਾਰੀ, ਇਹ ਸਾਰੀ ਸ੍ਰੇਸ਼ਟ ਕਰਨੀ ਜਿਹੜੀ ਆ ਨਾ, ਇਹ ਗੁਰਮੁਖ ਦੀ ਹੈ, ਇਹ ਗੁਰਮੁਖ ਦੀ ਕਰਨੀ ਦੀ ਗੱਲ ਹੈ। ਜਿਨੇ ਆਪਣਾ ਸਰੀਰ, ਆਪਣੇ ਵਿਚਾਰ, ਆਪਣੀ ਸਰੂਤ ਅੰਦਰੋਂ ਤੇ ਬਾਹਰੋਂ ਹਰਿਮੰਦਰ ਸਾਹਿਬ ਦੀ ਤਰ੍ਹਾਂ ਬਣਾ ਦਿੱਤੀ, ਅੰਦਰ ਗੁਰੂ ਪ੍ਰਗਟ ਹੋ ਗਿਆ। ਹੁਣ ਬਾਣੀ ਦੀ ਪੰਕਤੀ ਪੜ੍ਹ ਕੇ ਸੁਣਾ ਦਿੰਦੇ ਆ ਜੀ ਬਹੁਤਾਤ ਅੰਦਰ। ਮਹਾਰਾਜ ਸਾਹਿਬ ਤਾਂ ਕਹਿੰਦੇ ਆ ਇਹ ਸਰੀਰ ਹਰਿਮੰਦਰ ਹੈ, ਕੋਈ ਸ਼ੱਕ ਨਹੀਂ, ਪਰ ਇਹ ਵੇਖੋ ਕਿ ਤੇਰਾ ਹੈ, ਜਿਹੜੇ ਤੂੰ ਐਗਜ਼ਾਮਪਲ ਦੇਣਾ ਉਹਨਾਂ ਦੀ ਬ੍ਰਿਤੀ ਕੀ ਹੁੰਦੀ ਹੈ ਕਿ ਜੋ ਬਾਹਰ ਤੌਰ ਤੇ ਬਾਹਰੀ ਤੌਰ ਤੇ ਸਾਨੂੰ ਇਸ ਲੋਕ ਵਿੱਚ ਹਰਿਮੰਦਰ ਦਾਤੇ ਨੇ ਦਿੱਤਾ ਹੈ ਨਾ, ਤੇ ਉਹਨੂੰ ਕੰਡੈਮ ਕਰਨ ਦੀ, ਉਹਦੀ ਗੱਲ ਨੂੰ ਖੰਡਿਤ ਕਰਨ ਲਈ ਨਹੀਂ। ਗੁਰਮੁਖੋ, ਜੇ ਅੰਦਰ ਦਾਤਾ ਪ੍ਰਗਟ ਹੋਣਾ ਹੈ ਤੇ ਬਾਹਰ ਉਹ ਕਿਹਨੇ ਦਿੱਤਾ? ਉਹ ਕਿਸੇ ਮਨੁੱਖ ਨੇ ਦਿੱਤਾ ਹੋਇਆ? ਉਹਦੇ ਵਿੱਚ ਕੀ ਮਨੁੱਖੀ ਚਰਚਾਵਾਂ ਚੱਲ ਰਹੀਆਂ ਨੇ? ਉਹਦੇ ਵਿੱਚ ਮਨੁੱਖੀ ਗੱਲਾਂ ਚੱਲਦੀਆਂ ਨੇ? ਨਹੀਂ ਗੁਰਮੁਖੋ, ਉਹ ਵੀ ਹਰਿਮੰਦਰ ਸਾਹਿਬ ਜਿਹੜਾ ਹੈ ਉਸੇ ਨੂੰ ਹਿਰਦੇ 'ਚ ਪ੍ਰਗਟ ਕਰ, ਉਹ ਗੁਣ ਅੰਦਰ ਪ੍ਰਗਟ ਕਰ, ਉੱਥੇ ਉਪਦੇਸ਼ ਜੋ ਹੈ ਉਹਨੂੰ ਅੰਦਰ ਪ੍ਰਗਟ ਕਰ। ਅੰਦਰ ਤਾਂ ਮੇਰੇ ਵਰਗੇ ਦੇ ਦਇਆ ਨਹੀਂ ਉਪਜੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਦ્વੈ, ਚੁਗਲੀ, ਸ਼ਬਦ, ਸਪਰਸ਼, ਰੂਪ, ਰਸ, ਗੰਧ ਆਦ, ਇਹਨਾਂ ਨੇ ਤਾਂ ਉਥਲ ਪੁਥਲ ਮਚਾਈ ਹੁੰਦੀ ਏ। ਤੇ ਗੱਲ ਅਸੀਂ ਗੁਰੂ ਦੀ ਨੂੰ ਕੱਟਣ ਤੁਰ ਪੈਨੇ। ਨਹੀਂ ਗੁਰਮੁਖੋ, ਮੇਰੀ ਮਤ ਥੋਰੀ ਰਾਮ, ਗੁਰੂ ਦੀ ਗੱਲ ਬੜੀ ਵੱਡੀ ਆ, ਬੜੀ ਵੱਡੀ ਆ। ਇਹ ਨਾ ਮੈਂ ਕਹਾਂ ਕਿ ਨਹੀਂ ਇਹ ਇਹ ਆ, ਮੇਰੀ ਸਮਝ ਤੋਂ ਪਰੇ ਦੀ ਹੋ ਸਕਦੀ ਆ, ਮੇਰੀ ਸਮਝ ਛੋਟੀ ਆ। ਗੁਰੂ ਦੀ ਗੱਲ ਬੜੀ ਵੱਡੀ ਆ। ਜਿਨ੍ਹਾਂ ਦੇ ਅੰਦਰ ਗੁਰੂ ਪ੍ਰਗਟ ਹੋ ਜਾਂਦਾ ਨਾ, ਜਿਹੜੀ ਬਿਲਡਿੰਗ 'ਚ, ਜਿਹੜੇ ਸਰੀਰ ਵਿੱਚ, ਉਹ ਰੱਬ ਦਾ ਹੀ ਸਰੀਰ ਹੋ ਜਾਂਦਾ, ਕਿਉਂਕਿ ਉਹਦੇ ਅੰਦਰ ਵਾਸਾ। ਉਹਨਾਂ ਦੀ ਬਾਹਰ ਦੀ ਆਬੋ ਹਵਾ ਵੀ, ਜਿਹੜੇ ਸੰਸਾਰੀ ਜੀਵ ਉਹਨਾਂ ਨੂੰ ਮਿਲਣ ਜਾਂਦੇ ਨਾ, ਉਹ ਜਪਣ ਵਾਲੇ ਜਿਨ੍ਹਾਂ ਦੇ ਅੰਦਰ ਰੱਬ ਪ੍ਰਗਟ ਹੋਇਆ ਹੁੰਦਾ ਹੈ, ਅਦਬ ਨਾਲ ਸਿਰ ਵੀ ਝੁਕਦਾ ਹੈ। ਉੱਥੇ ਦੂਜੀ ਗੱਲ ਨਹੀਂ, ਉੱਥੇ ਰੱਬ ਦੀ ਹੀ ਗੱਲ ਉਹਨਾਂ ਕੋਲ ਜਾ ਕੇ ਕਰਦੇ, ਰੱਬ ਵਾਲੀ ਗੱਲ ਹੀ ਕਰਦੇ, ਰੱਬ ਦੀ ਹੀ ਗੱਲ ਅੰਦਰ ਵੀ ਤੇ ਬਾਹਰ ਵੀ। ਮਹਾਰਾਜ ਸਾਹਿਬ ਕਹਿੰਦੇ ਉਹਦੀ ਗੱਲ ਆ, ਅੰਦਰੋਂ ਝੂਠਾ ਭੈ, ਡਰ, ਭਰਮ ਭਟਕਣਾ ਮਿਟ ਗਈ ਉਹਨਾਂ ਦੀ, ਆਨੰਦ ਦਾ ਖੇੜਾ ਹੈ।
ਹਿਰਦੇ ਦੇ ਅੰਦਰ ਅਨਹਦ ਵਾਜੇ ਪਏ ਵੱਜਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਅੰਦਰ ਪ੍ਰਭੂ ਪ੍ਰਗਟਦਾ ਹੈ ਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਕਹਿੰਦੇ ਉਹ ਗੁਰਮੁਖ ਫਿਰ ਕਿਸ ਤਰ੍ਹਾਂ ਦਾ ਹੈ? ਗੁਰਮੁਖ ਸੱਚ ਜਿਹਦੀ ਕਰਨੀ ਆ, ਉਹ ਗੁਰਮੁਖ ਸੱਚ ਬੈਣੀ, ਉਹਦੇ ਬੈਨ ਬੈਣੀ ਮੈਂ ਨਾ ਬੋਲ, ਉਹ ਬੋਲਾਂ ਤੋਂ ਕਦੇ ਝੂਠ ਨਹੀਂ ਬੋਲਦਾ। ਇਹ ਨਹੀਂ ਕਿ ਅੰਦਰ ਕੁਝ ਹੋਰ ਤੇ ਮੇਰੀ ਤਰ੍ਹਾਂ ਬਾਹਰੋਂ ਬੋਲਾਂ ਦੇ ਨਾਲ ਕਥਾ ਪਿਆ ਕਰਦਾ, ਵਖਿਆਨ ਪਿਆ ਕਰਦਾ, ਦੂਜਿਆਂ ਨੂੰ ਸਮਝਾਉਂਦਾ ਹੈ, ਅੰਦਰ ਬੜੀ ਕਾਲ ਕੂਟ ਵਸੀ ਹੋਈ ਆ। ਕਹਿੰਦੇ ਗੁਰਮੁਖ ਸੱਚ ਬੈਣੀ, ਗੁਰਮੁਖ ਸੱਚ ਆਪ ਬੋਲਾਂ ਦੇ ਦੁਆਰਾ ਪ੍ਰਗਟ ਕਰਦਾ ਹੈ। ਗੁਰਮੁਖ ਦੇ ਬੋਲਾਂ ਵਿੱਚ ਸੱਚ ਪਿਆ ਵਸਦਾ ਹੈ। ਗੁਰਮੁਖ ਸੱਚ ਨੈਣੀ, ਗੁਰਮੁਖ ਅੰਦਰ ਜੀ ਦਾ ਦੀਦਾਰ ਕੀਤਾ ਨੇਤਰਾਂ ਨਾਲ, ਉਹਨੂੰ ਸੰਸਾਰ ਵਿੱਚ ਵੇਖਦਾ ਹੈ ਨਿਰੰਕਾਰ ਨੂੰ। ਇਹ ਨੇਤਰੋ ਮੇਰਿਓ ਇਹ ਵੇ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਉਹਨੂੰ ਸੱਚੀ ਮੁੱਚੀ ਨਜ਼ਰ ਆਉਂਦਾ। ਉਹ ਨੈਣੀ, ਉਹਦੇ ਨੇਤਰਾਂ ਦੀ ਨਜ਼ਰ ਬ੍ਰਹਮ ਵਾਲੀ ਬਣ ਜਾਂਦੀ ਏ, ਵਾਹਿਗੁਰੂ ਵਾਲੀ ਬਣ ਜਾਂਦੀ ਏ। ਉਹਦੀ ਨਜ਼ਰ ਵਿੱਚ ਵਾਹਿਗੁਰੂ ਵਸਦਾ, ਵਾਹਿਗੁਰੂ ਤੱਕ ਰਿਹਾ ਏ ਅੰਦਰ ਬੈਠਾ। ਕਿਉਂਕਿ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵੀ ਕਹਿੰਦੇ ਸਹਿਸ ਤਵ ਨੈਣ, ਮਹਾਰਾਜ ਨਨ ਨੈਣ ਹੈ ਹੈ ਤੋਹੇ ਕੋ, ਇੱਕ ਰੂਪ ਅੰਦਰ ਸਰਗੁਣ ਕਰਕੇ ਸਾਰੇ ਅੰਦਰ ਤੂੰ ਬੈਠਾ ਵੇਖਦਾ ਹਜ਼ਾਰਾਂ ਨੇਤਰ ਨੇ, ਨਿਰਗੁਣ ਕਰਕੇ ਤੇਰਾ ਇੱਕ ਵੀ ਨੇਤਰ ਨਹੀਂ। ਮਹਾਰਾਜ ਤੇਰੇ ਨੇਤਰ ਨੇ ਉਹਨਾਂ ਦੇ ਨਜ਼ਰ ਦੇਖਣ ਨੂੰ ਲੱਗਦਾ ਤਨ ਇਹ ਫਲਾਨਾ ਸਿੰਘ ਦਾ ਹੈ। ਗੁਰਮੁਖੋ ਉਹਦੀ ਦ੍ਰਿਸ਼ਟੀ ਤੱਕਣੀ ਰੱਬ ਵਾਲੀ ਹੋ ਜਾਂਦੀ ਏ। ਗੁਰਮੁਖ ਸੱਚ ਕਮਾਵੈ ਕਰਨੀ, ਗੁਰਮੁਖੇ ਸੱਚ ਕਰਨੀ। ਮਹਾਰਾਜ ਕਹਿੰਦੇ ਗੁਰਮੁਖ ਸੱਚ ਕਮਾਵੈ ਕਰਨੀ, ਗੁਰਮੁਖ ਸੱਚ ਕਮਾਉਂਦਾ ਹੈ ਤੇ ਔਰ ਉਹਦੀ ਕਰਨੀ ਕੀਰਤ ਆ ਜੋ ਕੁਝ ਕਰਦਾ ਹੈ ਸੱਚ ਤੋਂ ਸਿਵਾਏ ਗੁਰਮੁਖ ਕੁਝ ਨਹੀਂ ਕਰਦਾ। ਸਦ ਹੀ ਸੱਚ ਕਹੈ ਦਿਨ ਰਾਤੀ। ਉਹ ਗੁਰਮੁਖ ਗੁਰਸਿੱਖ ਪਿਆਰਾ ਹਮੇਸ਼ਾ ਸੱਚ ਕਹਿੰਦਾ ਹੈ, ਚਾਹੇ ਦਿਨ ਹੋਵੇ ਰਾਤ ਹੋਵੇ ਜਾਂ ਦਿਨ ਬਾਰਾਤ, ਉਹ ਸੱਚ ਕਹਿੰਦਾ। ਅਵਰਾ ਸੱਚ ਕਹਾਇਂਦਾ, ਆਪ ਵੀ ਸੱਚ ਕਹਿੰਦਾ ਹੈ ਤੇ ਜਿਹੜੇ ਉਹਦੇ ਸੰਗ ਕਰਦੇ ਨੇ ਉਹਨਾਂ ਨੂੰ ਵੀ ਸੱਚ ਦੀ ਆਦਤ ਪਾਉਂਦਾ ਹੈ। ਸੱਚ ਨਾਲ ਜੋੜਦਾ, ਸੱਚ ਨਾਲ ਜੁੜਿਆ, ਸੱਚ ਬੋਲਦਾ, ਸੱਚ ਬੁਲਾਉਂਦਾ, ਸੱਚ ਨੂੰ ਵਸਾਉਂਦਾ ਤੇ ਸੱਚ ਦੀ ਕਾਰ ਕਰਦਾ ਤੇ ਸੱਚ ਦੀ ਕਾਰ ਕਰਵਾਉਂਦਾ ਹੈ। ਮਹਾਰਾਜ ਸਾਹਿਬ ਮਿਹਰ ਕਰਦੇ ਨੇ ਸੱਜਣਾ, ਉਹ ਰੱਬ ਨਾਲ ਜੁੜ। ਗੁਰੂ ਅਰਜਨ ਸਾਹਿਬ ਮਹਾਰਾਜ ਮਿਹਰ ਕਰਦੇ, ਮੈਂ ਸੰਖੇਪ ਕਰਾਂ। ਅਨਹਦ ਬਾਣੀ ਗੁਰਮੁਖ ਵਖਾਣੀ, ਜਿਹੜੀ ਅਨਾਹਦ ਬਾਣੀ ਅਕਾਲ ਪੁਰਖ ਵਾਹਿਗੁਰੂ ਦੀ ਧੁਨ, ਉਹ ਗੁਰਮੁਖ ਨੇ ਵਖਾਣੀ, ਦਸਨਾ ਕੀਤੀ, ਦਰਸਾਈ, ਵਖਿਆਨ ਕੀਤਾ। ਜਸ ਸੁਣ ਸੁਣ ਉਹਦੀ ਵਡਿਆਈ, ਉਪਮਾ ਸੁਣ ਸੁਣ ਕੇ ਮਨ ਤਨ ਹਰਿਆ। ਮਾਲਕ ਦਾ ਜਸ ਸੁਣ ਕੇ, ਵਡਿਆਈ ਸੁਣ ਕੇ ਮਨ ਵੀ ਤੇ ਤਨ ਵਿੱਚ ਵੀ ਹਰਿਆਵਲਤਾ ਆਈ ਔਰ ਸਕੂਨ ਦੇ ਸਹਿਤ ਹੋਇਆ। ਮਹਾਰਾਜ ਮਿਹਰ ਕਰਦੇ ਆ, ਸਰਬ ਸੁਖਾ ਤਿਸ ਹੀ ਬਨ ਆਏ। ਫਿਰ ਜਿਹਦੇ ਮਨ ਤੇ ਤਨ ਦੇ ਅੰਦਰ ਹਰਿਆਵਲਤਾ ਆਈ ਨਾ, ਔਰ ਉਹਨੂੰ ਸਾਰੇ ਸੁੱਖ, ਸਰਬ ਸਾਰੇ ਲੋਕ ਦੇ ਵੀ ਪਰਲੋਕ ਦੇ ਵੀ ਔਰ ਅੰਦਰ ਦੇ ਵੀ ਬਾਹਰ ਦੇ ਵੀ, ਸਰਬ ਸੁਖਾ ਹੀ ਬਣ ਆਏ, ਉਹਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਕਿਹਨੂੰ? ਜੋ ਪ੍ਰਭ ਆਪਣਾ ਕਰਿਆ, ਜੋ ਪ੍ਰਭੂ ਨੇ ਜਿਹਨੂੰ ਆਪਣਾ ਬਣਾ ਲਿਆ, ਇਹ ਮੇਰਾ ਆਪਣਾ ਹੈ। ਪ੍ਰਭੂ ਉਹਨੂੰ ਬਣਾਉਂਦਾ ਹੈ ਜਿਹੜਾ ਪ੍ਰਭੂ ਦੇ ਅਨੁਕੂਲ ਜੀਵਨ ਜਿਉਂਦਾ ਹੈ, ਜਿਹੜਾ ਪ੍ਰਭੂ ਦੇ ਅਨੁਕੂਲ ਹੋ ਕੇ ਗੁਣ ਗਾਉਂਦਾ ਹੈ, ਜਿਹੜਾ ਪ੍ਰਭੂ ਦੇ ਅਨੁਕੂਲ ਹੋ ਕੇ ਪ੍ਰਭੂ ਨੂੰ ਧਿਆਉਂਦਾ ਹੈ, ਜਿਹੜਾ ਆਪ ਮਿਲਿਆ ਹੈ ਪਰਉਪਕਾਰ ਕਰਕੇ ਦੂਜਿਆਂ ਨੂੰ ਮਿਲਾਉਂਦਾ ਹੈ। ਮਹਾਰਾਜ ਕਹਿੰਦਾ ਮੇਰਾ ਆਪਣਾ ਹੈ। ਜਿਹੜਾ ਉਹਦਾ ਹੋ ਗਿਆ ਨਾ, ਉਹਨੂੰ ਇਹ ਸਾਰੇ ਸੁੱਖ, ਸਾਰੀਆਂ ਸੁਵਿਧਾਵਾਂ ਅੰਦਰ ਬਾਹਰ ਦੀਆਂ ਬਣ ਆਉਂਦੀਆਂ ਨੇ। ਮਹਾਰਾਜ ਮਿਹਰ ਕਰਦੇ, ਘਰ ਮੈਂ ਨਵ ਨਿਧ ਭਰੇ ਭੰਡਾਰਾ। ਐਸੇ ਗੁਰਸਿੱਖ ਪਿਆਰੇ ਦੇ ਕੋਲ ਨੌ ਨਿਧੀਆਂ ਦੇ ਖਜ਼ਾਨੇ ਆ ਜਾਂਦੇ ਨੇ, ਔਰ ਜਿਨ੍ਹਾਂ ਦੇ ਨਾਮ ਵਿਦਵਾਨ ਮਹਾਂਪੁਰਸ਼ ਕਿਹਾ ਕਰਦੇ ਸਨ, ਔਰ ਪਦਮਾ, ਮਹਾਪਦਮਾ, ਮਕਰ, ਕਸਪ, ਮੁਕੰਦ, ਕੁੰਦ, ਨੀਲ, ਸੰਖ ਤੇ ਔਰ ਖਬਰ ਆਦ, ਇਸ ਤੋਂ ਆਦਿ ਨੌ ਔਰ ਜਿਹੜੀਆਂ ਨੇ ਨਿਧੀਆਂ ਨੇ। ਤੇ ਇਹਨੂੰ ਮਹਾਰਾਜ ਬਾਣੀ ਅੰਦਰ ਵੀ ਬਚਨ ਕਰਦੇ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ ਜੋ ਹਰ ਹਿਰਦੇ ਸਦਾ ਵਸਾਏ। ਇਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਉਸ ਗੁਰਸਿੱਖ ਗੁਰਮੁਖ ਦੇ ਮਗਰ ਮਗਰ ਫਿਰਦੀਆਂ ਨੇ ਜਿਹਦੇ ਹਿਰਦੇ ਦੇ ਅੰਦਰ ਵਾਹਿਗੁਰੂ ਵਸ ਗਏ। ਮਹਾਰਾਜ ਕਹਿੰਦੇ ਘਰ ਮੈਂ ਨਵ ਨਿਧ ਭਰੇ ਭੰਡਾਰਾ। ਇਹ ਨੌ ਨਿਧੀਆਂ ਦੇ ਖਜ਼ਾਨੇ ਉਹਦੇ ਹਿਰਦੇ ਦੇ ਅੰਦਰ ਭਰੇ ਹੋਏ ਭੰਡਾਰੇ ਨੇ। ਉਹਦਾ ਮਨ ਚਾਹੇ ਵਰਤੇ, ਉਹਦਾ ਮਨ ਚਾਹੇ ਇਹਨਾਂ ਨੂੰ ਨਾ ਸਵੀਕਾਰ ਕਰੇ, ਇਹ ਉਹਦਾ ਮਨ ਆ। ਮਹਾਰਾਜ ਕਹਿੰਦੇ RAM ਨਾਮ ਰੰਗ ਲਾਗਾ, ਇਹ ਉਹਦੀ ਗੱਲ ਆ ਜਿਹੜਾ ਰਮੇ ਹੋਏ RAM Waheguru ਦੇ ਰੰਗ ਪ੍ਰੇਮ ਵਿੱਚ ਅੰਦਰੋਂ ਬਾਹਰੋਂ ਲੱਗਾ ਹੈ। ਬਾਹਰੋਂ ਤਾਂ ਮੈਂ ਵੀ ਕਹਿ ਦਿਆਂਗਾ ਮੈਂ ਪਰਮਾਤਮਾ ਦਾ ਬੜਾ ਪ੍ਰੇਮੀ, ਬੜੇ ਕਥਾ ਕਰ ਲੈਣਾ, ਹੋਰ ਗ੍ਰੰਥ ਪੜ੍ਹ ਲੈਣਾ, ਮੈਂ ਨਿਤਨੇਮ ਕਰ ਲੈਣਾ, ਬਾਣੀ ਪੜ੍ਹ ਲੈਣਾ। ਨਹੀਂ ਗੁਰਮੁਖੋ, ਇਹ ਕਿਸੇ ਨੂੰ ਦੱਸਣ ਦੀ ਗੱਲ ਨਹੀਂ। ਗੱਲ ਉਦੋਂ ਬਣਨੀ ਆ ਜਦੋਂ ਤੇਰੇ ਅੰਦਰ ਦੇ ਪ੍ਰੇਮ ਨੂੰ ਤੱਕ ਕੇ ਪਰਮਾਤਮਾ ਰੀਝ ਗਿਆ, ਉਦੋਂ ਗੱਲ ਬਣਨੀ, ਕਿਸੇ ਨੂੰ ਦੱਸਣ ਦੇ ਨਾਲ ਨਹੀਂ। ਮਹਾਰਾਜ ਮਿਹਰ ਕਰਦੇ, ਨਾਨਕ ਜਨ ਪ੍ਰਭ ਕਦੇ ਨਾ ਵਿਸਰੈ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆਉਂਦੇ ਆ। ਕਹਿੰਦੇ ਐਸੇ ਜਨ ਉਹਦੇ ਸੇਵਕ ਪ੍ਰਭੂ ਦੇ ਪਿਆਰਿਆਂ ਨੂੰ ਪ੍ਰਭ ਕਦੇ ਨਾ ਵਿਸਰੈ, ਪ੍ਰਭੂ ਕਦੇ ਨਹੀਂ ਭੁੱਲਦਾ। ਜਿਹੋ ਜਿਹੀ ਮਰਜ਼ੀ ਔਕੜ ਆਵੇ, ਜਿਹੋ ਜਿਹਾ ਮਰਜ਼ੀ ਸੁੱਖ ਆ ਜਾਵੇ, ਔਰ ਰੱਬ ਨਹੀਂ ਭੁੱਲਦਾ। ਮਹਾਰਾਜ ਸਾਹਿਬ ਕਹਿੰਦੇ ਪੂਰਨ ਜਾ ਕੇ ਭਾਗਾ, ਇਹ ਉਹਨਾਂ ਦੀ ਅਵਸਥਾ ਜਿਹਦੇ ਪੂਰਨ ਭਾਗ ਉਦੇ ਹੋ ਗਏ ਨੇ। ਮਹਾਰਾਜ ਕਿਰਪਾ ਕਰਦੇ, ਛਾਇਆ ਪ੍ਰਭ ਛਤਰ ਪਤ ਕੀਨੀ, ਸਗਲੀ ਤਪਤ ਬਨਾਸੀ ਰਾਮ। ਸੰਸਾਰ ਤਪਦਾ ਔਰ ਜੀਵ ਤਪਦੇ ਤੇ ਤਪਦੇ ਹੋਏ ਪ੍ਰਭੂ ਅੱਗੇ ਪ੍ਰਾਰਥਨਾਵਾਂ ਕਰਦੇ। ਮਹਾਰਾਜ ਕਹਿੰਦੇ ਨਾ, ਜੀਉ ਤਪਤ ਹੈ ਬਾਰੂ ਬਾਰ, ਤਾਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਇਹ ਵੀ ਮਹਾਰਾਜ ਬਚਨ ਕਰਦੇ, ਕਲ ਤਾਤੀ ਠਾਂਡਾ ਹਰਨਾਓ ਸ਼ਾਂਤੀਏ ਤੇ ਨਾਮ ਵਿੱਚ। ਮਹਾਰਾਜ ਕਹਿੰਦੇ ਪ੍ਰਭੂ ਕੋਲੇ ਆਏ, ਪ੍ਰਾਰਥਨਾ ਕੀਤੀ ਤੇ ਪ੍ਰਭੂ ਨੇ ਇੰਨੀ ਕੋ ਕਿਰਪਾ ਕੀਤੀ, ਤੁੱਠ ਕੇ ਆਪਣੀ ਰਹਿਮਤ ਦੀ ਛਾਂ ਉਹਦੇ ਉੱਪਰ ਕਰ ਦਿੱਤੀ, ਆਪਣੀ ਛਤਰ ਦੇ ਛਾਇਆ ਦੇ ਹੇਠਾਂ ਲੈ ਆਂਦਾ। ਜਿੱਥੇ ਗੁਰੂ ਆਪ ਚਵਰ ਤਖਤ ਛਤਰ ਦਾ ਮਾਲਕ ਹੈ ਨਾ, ਗੁਰੂ ਨੇ ਆਪਣੇ ਛਤਰ ਦੀ ਛਾਂ ਹੇਠ ਲੈ ਆਂਦਾ। ਹੁਣ ਤੈਨੂੰ ਤਪਸ਼ ਤਪਾ ਨਹੀਂ ਸਕੇਗੀ, ਕਿਉਂਕਿ ਗੁਰੂ ਦੇ ਉੱਪਰ ਗੁਰੂ ਨੇ ਆਪ ਛਤਰ ਤਾਨਿਆ ਤੇ ਛਤਰ ਦੇ ਥੱਲੇ ਲੈ ਆਂਦਾ ਤੇ ਥੱਲੇ ਲਿਆ ਕੇ ਫਿਰ ਤਪਤ ਜਿਹੜੀ ਤਪਸ਼ ਸੀ ਨਾ, ਜੀਉ ਤਪਦਾ ਸੀ, ਜੀਵ ਤਪਦਾ ਸੀ ਬਾਰ-ਬਾਰ, ਉਹ ਬਿਨਾਸੀ ਨਾਸ਼ ਕਰ ਦਿੱਤੀ। ਉਸ ਤਪਸ਼ ਦਾ ਖਾਤਮਾ ਕਰਕੇ ਅੰਦਰ ਨੂੰ ਜਿਹੜਾ ਸੀ ਸਕੂਨ ਦਿੱਤਾ। ਹੁਣ ਉਹ ਤਪਸ਼ ਮਿਟੀ ਭੱਜੀ ਕਿਉਂ? ਤਪਸ਼ ਤਪਾਉਂਦੀ ਉਦੋਂ ਸੀ ਜਦੋਂ ਉਹ ਦੂਰੀ ਆ ਸਾਡੇ ਅੰਦਰ ਸੀ, ਪਾਪ ਸਾਡੇ ਅੰਦਰ ਸੀ। ਮਹਾਰਾਜ ਕਹਿੰਦੇ ਤਪਸ਼ ਜਦੋਂ ਮਿਟੀ, ਸਕੂਨ ਤਾਂ ਠਰਮਾ ਟਿਕਾਊ ਠੰਡਕ ਅੰਦਰ ਆਈ, ਤੇ ਜਿਹੜੇ ਇਹ ਪਾਪ ਅੰਦਰ ਟਿਕਾਣਾ ਕਰਕੇ ਬੈਠੇ ਸੀ ਨਾ, ਇਹ ਭੱਜ ਗਏ। ਮਹਾਰਾਜ ਕਹਿੰਦੇ ਦੁੱਖ ਪਾਪ ਕਾ ਡੇਰਾ ਢਾਠਾ, ਜਿਹੜੇ ਦੁੱਖ ਤੇ ਪਾਪ ਅੰਦਰ ਜੀਵਨ ਵਿੱਚ ਟਿਕਾਣਾ ਬਣਾ ਕੇ ਬੈਠੇ ਸਨ, ਉਹ ਭੱਜ ਗਏ। ਜਿਹਨੂੰ ਮਹਾਰਾਜ ਕਹਿੰਦੇ ਦੁੱਖ ਰੋਗ ਕਾ ਡੇਰ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਅਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਉਹਨੇ ਕਿਰਪਾ ਕੀਤੀ ਤੇ ਦੁੱਖ ਡੇ ਦੋ ਦੁੱਖ ਰੋਗਾਂ ਦਾ ਡੇਰਾ ਢਾਠਾ ਭੰਨਾ ਨਾਸ਼ ਹੋਇਆ। ਤੇ ਫਿਰ ਕਾਰਜ ਆਇਆ ਰਾਸੀ ਰਾਮ, ਜਿਹੜਾ ਕਾਰਜ ਸੀ ਨਾ ਜ਼ਿੰਦਗੀ ਦਾ, ਅਭੇਦਤਾ ਦਾ, ਪ੍ਰਭੂ ਪਾਉਣ ਦਾ, ਪ੍ਰਭੂ ਧਿਆਉਣ ਦਾ, ਪ੍ਰਭੂ ਨਾਲ ਇੱਕ ਮਿੱਕ ਹੋਣ ਦਾ, ਮਹਾਰਾਜ ਕਹਿੰਦੇ ਉਹ ਰਾਸ ਆ ਗਿਆ, ਉਹ ਪ੍ਰਾਪਤ ਹੋ ਗਿਆ, ਮਿਲ ਜਾਣਾ ਕੀਤਾ, ਇੱਕ ਰੂਪ ਹੋ ਗਏ। ਅਗਿਆਨ ਨਸ਼ਟ ਨਹੀਂ ਹੁੰਦਾ, ਬੜਾ ਵੱਡਾ ਕਾਰਜ ਸੀਗਾ ਤੇ ਇਸ ਕਾਰਜ ਵਿੱਚ ਮਦਦਗਾਰ ਕੋਈ ਨਹੀਂ ਸੀ ਬਣਦਾ। ਹੁਣ ਪ੍ਰਭੂ ਨੇ ਕਿਰਪਾ ਕੀਤੀ, ਅੰਦਰ ਗਿਆਨ ਬਖਸ਼ਿਆ ਤੇ ਅਗਿਆਨ ਨਸ਼ਟ ਹੋ ਗਿਆ। ਮਹਾਰਾਜ ਮਿਹਰ ਕਰਦੇ ਨੇ, ਜਦੋਂ ਪਰਮੇਸ਼ਵਰ ਨੇ ਰਹਿਮਤ ਕੀਤੀ, ਸੱਚੀ ਸਰਕਾਰ ਕਿਰਪਾ ਕਰਦੇ, ਹਰ ਪ੍ਰਭ ਫਰਮਾਇਆ, ਹਰੀ ਪਰਮਾਤਮਾ ਨੇ ਫਰਮਾਨ ਕੀਤਾ, ਹੁਕਮ ਕੀਤਾ ਔਰ ਸਾਨੂੰ ਬਚਨ ਦਿੱਤਾ, ਮਿੱਟੀ ਬੁਲਾਇਆ। ਉਹਦੇ ਬਚਨਾਂ ਨੂੰ ਜਪ ਕੇ, ਉੱਤੇ ਭਰੋਸਾ ਕਰਕੇ ਟੁਰ ਕੇ ਅੰਦਰ ਦੀਆਂ ਬਲਾਵਾਂ, ਦੁੱਖ ਰੋਗ ਆਦਿ ਜਿਹੜੇ ਸਤਾਉਂਦੇ ਚਿੰਬੜੇ ਹੋਏ ਸਨ, ਕਹਿੰਦੇ ਉਹ ਬਲਾਵਾਂ ਜਿਹੜੀਆਂ ਸਨ ਮਿਟ ਗਈਆਂ ਤੇ ਸਾਚ ਧਰਮ ਪੁੰਨ ਫਲਿਆ, ਪ੍ਰਫੁੱਲਤ ਅੰਦਰ ਹੋਇਆ ਸੱਚ ਤੇ ਧਰਮ। ਜਿੱਥੇ ਅਧਰਮ ਸੀ ਔਰ ਜਿੱਥੇ ਪਾਪ ਸਨ, ਉੱਥੇ ਪੁੰਨ ਪ੍ਰਫੁੱਲਤ ਹੋਣ ਲੱਗ ਪਏ। ਉਹ ਪ੍ਰਫੁੱਲਤ ਹੋ ਜਾਣੇ ਕੀਤੇ, ਫਲੀਭੂਤ ਹੋ ਜਾਣਾ ਕੀਤਾ। ਜੋ ਪ੍ਰਭ ਆਪਣਾ ਸਦਾ ਧਿਆਈਐ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੀ ਭਾਈ, ਸੋ ਐਸਾ ਪ੍ਰਭੂ ਜਿਹੜਾ ਮਾਲਕ ਵਾਹਿਗੁਰੂ ਹੈ ਨਾ, ਆਪਣੇ ਮਾਲਕ ਨੂੰ ਧਿਆਇਆ ਕਰੀਏ, ਐਵੇਂ ਦੂਜਿਆਂ ਦੇ ਮਗਰ ਨਾ ਤੁਰੇ ਫਿਰੀਏ। ਉਹਨਾਂ ਨੇ ਕਿਸੇ ਨੇ ਸਾਨੂੰ ਗੱਲ ਨਾਲ ਗੱਲ ਨਾਲ ਨਹੀਂ ਲਾਉਣਾ। ਦੁੱਖ ਵਿੱਚ ਆਏ ਲਈ ਆਪਣਾ ਬਾਪ ਤੜਫਦਾ ਹੁੰਦਾ, ਧੀ ਪੁੱਤਰ ਨੂੰ ਦੁੱਖ ਹੋਵੇ ਨਾ, ਉਹ ਖੂਹੀ ਪਵੇ ਖੱਡੀ ਪਵੇ, ਯਤਨ ਕਰਦਾ ਆ, ਓਨਾ ਚਿਰ ਚੈਨ ਨਾਲ ਟਿਕ ਕੇ ਨਹੀਂ ਬੈਠਦਾ ਜਿੰਨਾ ਚਿਰ ਧੀ ਪੁੱਤਰ ਨੂੰ ਸੁਖਾਲਾ ਨਹੀਂ ਦੇਖ ਲੈਂਦਾ। ਤੇ ਜਿਹੜਾ ਪਰਾਇਆ ਜਿਹਨੂੰ ਬਾਪੂ ਬਾਪੂ ਕਹੀਦਾ ਨਾ, ਭਾਵੇਂ ਦੂਜੇ ਨੂੰ ਪਾਪਾ ਪਾਪਾ ਵੀ ਕਹੀਦਾ ਏ, ਉਹਨੂੰ ਉਹ ਦੁੱਖ ਨਹੀਂ ਹੁੰਦਾ। ਤੜਫਦੇ ਨੂੰ ਦੇਖ ਕੇ ਆਪਣਾ ਬਾਪ ਹੀ ਔਰ ਬਾਂਹ ਪਕੜਦਾ ਹੈ ਤੇ ਪਰ ਉਪਰਾਲਾ ਕਰਦਾ ਉਹਨੂੰ ਬਚਾਉਣ ਦਾ। ਸੱਜਣੋ, ਔਰ ਜਦੋਂ ਜੀਵ ਤੜਫਦਾ ਹੈ ਉਦੋਂ ਦੂਜਿਆਂ ਨੂੰ ਜਿਨ੍ਹਾਂ ਨੂੰ ਕਹਿੰਦੇ ਨਾ ਇਹ ਵੀ ਮੇਰਾ ਗੁਰੂ, ਇਹ ਵੀ ਮੇਰਾ ਬਾਬਾ, ਉਹਨਾਂ ਨੇ ਬਾਂਹ ਨਹੀਂ ਫੜਨੀ, ਆਪਣੇ ਗੁਰੂ ਨੂੰ ਧਿਆ, ਆਪਣੇ ਗੁਰੂ ਨੂੰ। ਸਿੱਖਾ ਤੇਰਾ ਗੁਰੂ ਕੌਣ ਹੈ? ਤੇ ਸਾਰੇ ਕਹਿਣਗੇ ਗੁਰੂ ਨਾਨਕ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਫਿਰ ਅਸੀਂ ਤੁਰੇ ਕਿੱਥੇ ਕਿੱਥੇ ਫਿਰਦੇ?
ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਔਰ ਮੈਂ ਤੁਹਾਨੂੰ ਨਹੀਂ ਦੱਸਦਾ, ਤੁਸੀਂ ਮੈਨੂੰ ਨਹੀਂ ਦੱਸਦੇ, ਮੇਰਾ ਤੁਹਾਨੂੰ ਨਹੀਂ ਪਤਾ, ਤੁਹਾਡਾ ਮੈਨੂੰ ਨਹੀਂ ਪਤਾ, ਪਰ ਮੈਨੂੰ ਆਪਣਾ ਪਤਾ, ਤੁਹਾਨੂੰ ਆਪਣਾ ਪਤਾ ਬਈ ਆਪਾਂ ਕਿੱਥੇ ਕਿੱਥੇ ਜਾਂਦੇ ਹਾਂ, ਕਿੱਥੇ ਕਿੱਥੇ ਕਿੰਨੇ ਕੁ ਬਾਬੇ ਬਣਾਏ, ਕਿੰਨੇ ਕੁ ਰੱਬ ਬਣਾਈ ਬੈਠੇ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਔਰ ਸੋ ਪ੍ਰਭ ਆਪਣਾ ਸਦਾ ਧਿਆਈਏ। ਐਸਾ ਪ੍ਰਭੂ ਜਿਹੜਾ ਹੈ ਆਪਣੇ ਮਾਲਕ ਨੂੰ ਧਿਆ ਤੇ ਕਿਸ ਤਰ੍ਹਾਂ ਸੋਵਤ ਬੈਸਤ ਖਲਿਆ। ਜੇ ਤੂੰ ਸੁੱਤਾ ਹੋਇਆ ਤੇ ਤਾਂ ਵੀ ਤੇਰੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਨਿਕਲੇ, ਆਪਣੇ ਪ੍ਰਭੂ ਨੂੰ ਆਵਾਜ਼ਾਂ ਮਾਰੇ। ਤੇ ਜੇ ਬੈਠਾ ਹੈ ਨਾ ਤੇ ਤਾਂ ਵੀ ਪ੍ਰਭੂ ਨੂੰ ਯਾਦ ਕਰੇ, ਤੇ ਜੇ ਖਲਾ ਹੈ ਨਾ ਤੇ ਤਾਂ ਵੀ ਖਲੋਤਿਆਂ ਵੀ ਪ੍ਰਭੂ ਨੂੰ ਆਵਾਜ਼ਾਂ ਮਾਰੇ, ਤੇਰੇ ਚਿੱਤ ਵਿੱਚ ਪ੍ਰਭੂ ਦਾ ਆਸਰਾ ਹੋਵੇ। ਜੇ ਤੂੰ ਬੈਠਾ ਹੈ ਨਾ ਤੇ ਪ੍ਰਭੂ ਦੀ ਹਸਤੀ ਹੋਂਦ ਸਤਾ ਕਰਕੇ ਹੈ, ਨਹੀਂ ਤੇ ਕਈਆਂ ਤੋਂ ਪਿਆਂ ਤੋਂ ਉੱਠਿਆ ਨਹੀਂ ਜਾਂਦਾ, ਉਹ ਬੈਠਣ ਨੂੰ ਤਰਸਦੇ ਜਾਂ ਉਹਨੂੰ ਦੂਜੇ ਪਕੜ ਕੇ ਉਠਾਲਦੇ ਨੇ। ਔਰ ਸੋਵਤ, ਜੇ ਤੇਰੀ ਜ਼ਿੰਦਗੀ ਵਿੱਚ ਨੀਂਦ ਆ ਗਈ, ਕਈ ਨੀਂਦ ਨੂੰ ਤਰਸਦੇ ਤੜਫਦੇ ਨੇ, ਤੇ ਸੱਜਣਾ ਵਾਹਿਗੁਰੂ ਵਾਹਿਗੁਰੂ ਕਰਦਾ ਸੌਂ, ਜੇ ਵਾਹਿਗੁਰੂ ਵਾਹਿਗੁਰੂ ਕਰਦਾ ਸੌਵੇਂਗਾ ਤੇ ਉੱਠੇਂਗਾ। ਜੇ ਉੱਠ ਖੜਿਆ ਜਾਗ ਪਿਆ, ਬੜੇ ਲੋਕ ਸੁੱਤੇ ਹੀ ਰਹਿ ਜਾਂਦੇ ਨੇ, ਕਹਿੰਦੇ ਵੀ ਰਾਤ ਚੰਗੀਆਂ ਭਲੀਆਂ ਗੱਲਾਂ ਬਾਤਾਂ ਕਰਕੇ ਸੁੱਤਾ ਸੀ, ਦਿਨੇ ਪਤਾ ਹੀ ਨਹੀਂ ਲੱਗਾ। ਜੇ ਉੱਠ ਖੜਿਆ, ਮਹਾਰਾਜ ਕਹਿੰਦੇ ਉੱਠਦਿਆਂ ਸਤਨਾਮ ਵਾਹਿਗੁਰੂ ਵਾਹਿਗੁਰੂ ਕਰ, ਔਰ ਸੌਂਦਾ ਹੋਇਆ, ਉੱਠਦਾ ਹੋਇਆ, ਬੈਠਦਾ ਹੋਇਆ, ਜਾਗਦਾ ਹੋਇਆ ਵਾਹਿਗੁਰੂ ਨੂੰ ਰਾਧ, ਤਾਂ ਗੱਲ ਬਣਨੀ, ਉਹਨੂੰ ਰਾਧ ਜਪ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਣ ਨਿਧਾਨ ਸੁਖ ਸਾਗਰ ਸੁਆਮੀ, ਉਹ ਗੁਣਾਂ ਦਾ ਨਿਧਾਨ ਖਜ਼ਾਨਾ ਔਰ ਸੁੱਖਾਂ ਦਾ ਸਮੁੰਦਰ ਏ। ਜਲ ਥਲ ਮਹੀਅਲ ਸੋਈ, ਜਲ ਦੇ ਅੰਦਰ ਵੀ, ਥਲ ਖੁਸ਼ਕ ਜਗਾਵਾਂ ਤੇ ਵੀ ਜਿੱਥੇ ਪਾਣੀ ਦੀ ਬੂੰਦ ਨੂੰ ਜੀਵ ਤਰਸਦੇ, ਉੱਥੇ ਵੀ ਰੱਬ। ਮਹੀ ਅਲ ਪਾਠ ਇਕੱਠਾ ਹੈ, ਪਰ ਇਹਦਾ ਅਰਥ ਕਰਦਿਆਂ ਵਿਦਵਾਨ ਮਹਾਂਪੁਰਸ਼ ਸਮਝਾਇਆ ਕਰਦੇ ਸਨ, ਮਹੀ ਪਲੱਸ ਅਲ, ਮਹੀ ਮੈਨਾ ਧਰਤੀ, ਧਰਤੀ ਦੇ ਅੰਦਰ ਵੀ ਪਰਮਾਤਮਾ, ਅਲ ਮੈਨੇ ਆਕਾਸ਼, ਆਕਾਸ਼ ਖੜਾ ਹੈ, ਆਕਾਸ਼ ਦੀ ਹਸਤੀ ਹੋਂਦ ਹੈ ਤੇ ਉਹ ਪਰਮਾਤਮਾ ਕਰਕੇ ਹੈ, ਪਰਮਾਤਮਾ ਤੋਂ ਬਿਨਾਂ ਨਹੀਂ, ਉਹ ਉੱਥੇ ਵੀ ਵਸਦਾ ਸੋਈ ਉਹੀ ਪਰਮਾਤਮਾ। ਜਨ ਨਾਨਕ ਪ੍ਰਭ ਕੀ ਸਰਣਾਈ, ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਮਿਹਰ ਕਰਦੇ ਨੇ। ਐਸੇ ਸੇਵਕ ਜਦੋਂ ਪ੍ਰਭ ਕੀ ਸਰਣਾਈ, ਸ਼ਰਨ ਵਿੱਚ ਆਏ, ਕਹਿੰਦੇ ਤਿਸ ਬਿਨ ਅਵਰ ਨਾ ਕੋਈ, ਉਸ ਪਰਮਾਤਮਾ ਤੋਂ ਬਗੈਰ ਕਿਸੇ ਦੂਜੇ ਨੂੰ ਜਾਣਿਆ ਨਾ। ਮੇਰਾ ਘਰ ਬਣਿਆ, ਬਨਤਾਲ ਬਣਿਆ, ਪ੍ਰਭ ਪਰਸੀ ਹਰਿ ਰਾਇਆ ਰਾਮ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ, ਦਾਤਾ ਜੇ ਮੇਰਾ ਘਰ ਔਰ ਬਣਿਆ ਉਹ ਤੇਰੀ ਕਿਰਪਾ, ਇਹ ਤਲਾਬ ਬਣਿਆ ਤਾਂ ਤੇਰੀ ਕਿਰਪਾ, ਇਹ ਹਰਮੰਦਰ ਤਿਆਰ ਹੋਇਆ ਤੇਰੀ ਕਿਰਪਾ, ਤਲਾਬ ਤਿਆਰ ਹੋਇਆ ਤੇਰੀ ਕਿਰਪਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੇ ਤੇਰੀ ਕਿਰਪਾ ਹੋਈ ਹਿਰਦਾ ਘਰ ਬਣਿਆ, ਔਰ ਮਹਾਰਾਜ ਤੇਰੀ ਕਿਰਪਾ ਹੋਈ ਤੇ ਸ਼ਰੀਰ ਹਸਤੀ ਹੋਂਦ ਖੜਾ। ਮਹਾਰਾਜ ਤੇਰੀ ਕਿਰਪਾ ਹੋਈ ਤੇ ਵਾਹਿਗੁਰੂ ਇਹ ਘਰ ਸਾਧ ਸੰਗਤ ਤੇ ਮਹਾਰਾਜ ਸੱਚੇ ਪਾਤਸ਼ਾਹ ਸੰਸਾਰ ਦੇ ਅੰਦਰ ਸੋਭਨੀਕ ਹੋ ਰਿਹਾ ਹੈ। ਸੱਚੀ ਸਰਕਾਰ ਤੇਰੀ ਕਿਰਪਾ ਦੇ ਨਾਲ ਬਣਿਆ ਹੈ। ਪ੍ਰਭ ਪਰਸੇ ਹਰ ਰਾਇਆ ਰਾਮ। ਔਰ ਇਸ ਸਰੀਰ ਵਿੱਚ ਰਹਿੰਦਿਆਂ, ਇਸ ਜੀਵਤਾ ਵਿੱਚ ਰਹਿੰਦਿਆਂ ਪ੍ਰਭੂ ਦਾ ਪਰਸਨ ਕੀਤਾ, ਸਪਰਸ਼ ਕੀਤਾ, ਦੀਦਾਰ ਕੀਤਾ, ਆਨੰਦ ਮਾਣਿਆ, ਉਹਦਾ ਦਰਸ਼ਨ ਹੋਇਆ। ਜਿਹਨੂੰ ਸਾਹਿਬ ਕਹਿੰਦੇ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਉਹ ਸਪਰਸ਼ਤਾ ਜਦੋਂ ਪਾ ਲਈ ਨਾ, ਦੀਦਾਰ ਕੀਤਾ ਅੰਤਰਾਤਮੇ, ਉਹਦੇ ਨਾਲ ਜੁੜਨਾ, ਇੱਕ ਰੂਪ ਹੋਣਾ ਕੀਤਾ, ਫਿਰ ਜੰਮਣ ਤੇ ਮਰਨ ਦਾ ਦੁੱਖ ਖਤਮ ਹੋ ਗਿਆ, ਪ੍ਰਭੂ ਨਾਲ ਮਿਲ ਗਏ। ਮਹਾਰਾਜ ਮਿਹਰ ਕਰਦੇ ਬਾਹਰਲਾ ਤਲਾਬ ਵੀ ਬਣਿਆ, ਬਾਹਰਲੀ ਸੰਗਤ ਵੀ ਤੇ ਹਰਿਮੰਦਰ ਵੀ ਬਣਿਆ। ਇਹ ਵਾਹਿਗੁਰੂ ਤੇਰੀ ਕਿਰਪਾ ਆ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਧੂ ਪੁਰਖ ਵਿਧਾਤੈ ਤਾ ਤੂੰ ਸੋਹਿਆ, ਵਸਦੀ ਸਗਨ ਸਗਨ ਅਪਾਰ ਅਨੂਪ ਰਾਮਦਾਸਪੁਰ। ਹੇ ਮੇਰੇ ਵਾਹਿਗੁਰੂ ਜੀ, ਇਹ ਤੇਰੀ ਕਿਰਪਾ ਹੈ, ਤੂੰ ਕਿਰਪਾ ਕਰੇ ਔਰ ਸਾਡੇ ਹਿਰਦਿਆਂ ਅੰਦਰ ਪਾਵਨਤਾ ਬਖਸ਼ੇ ਮਹਾਰਾਜ, ਤਾਂ ਤੇਰਾ ਦੀਦਾਰ ਏ। ਮਹਾਰਾਜ ਸੱਚੀ ਸਰਕਾਰ ਸਾਡੇ ਤੇ ਕਿਰਪਾ ਕਰ। ਕਈ ਵਾਰ ਦੀਦਾਰ ਅਸੀਂ ਸਾਰੇ ਕਰਦੇ, ਯਤਨ ਕਰਿਆ ਕਰੀਏ ਸ਼ਰੀਰਾਂ ਵਿੱਚ ਬਾਣੀ ਚੱਲੇ, ਹਰਿਮੰਦਰ ਦੀ ਤਰ੍ਹਾਂ ਬਣ ਜਾਵੇ, ਅਮੋਲਕ ਬਣ ਜਾਵੇ, ਦੂਜਾ ਕੋਈ ਦਿਖਾਈ ਨਾ ਦੇਵੇ, ਦੂਜਾ ਕੋਈ ਸੁਣਾਈ ਨਾ ਦੇਵੇ, ਦੂਜੀ ਗੱਲ ਅੰਦਰ ਟਿਕੀ ਨਾ ਹੋਵੇ, ਅੰਦਰ ਵਾਹਿਗੁਰੂ ਵਾਲੀ ਹੋਵੇ। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ, ਕਹਿੰਦੇ ਮੇਰਾ ਮਨ ਸੋਹਿਆ, ਪਵਿੱਤਰਤਾ ਦੇ ਸਹਿਤ ਹੋ ਗਿਆ ਪ੍ਰਭੂ ਦੇ ਨਾਲ ਜੁੜ ਕੇ। ਔਰ ਮਿੱਤਰ ਤੇ ਸਾਜਨ ਜਿਹੜੇ ਨੇ ਔਰ ਪਿਆਰੇ ਅਧਿਕ ਰਸ ਦੇ ਸਹਿਤ ਹੋਏ, ਅੰਦਰੋਂ ਨਾਮ ਰਸ ਨੂੰ ਜਪ ਕੇ ਜੁੜ ਕੇ ਮਾਨ ਕੇ। ਮਹਾਰਾਜ ਕਹਿੰਦੇ ਗੁਣ ਮੰਗਲ ਗਾਇਆ ਗੁਰੂ ਨੇ ਦੀ ਕਿਰਪਾ ਨਾਲ ਔਰ ਰਹਿਮਤ ਵਰਸੀ, ਗੁਣ ਮੰਗਲ ਹਰ ਗਾਇਆ ਰਾਮ, ਹਰੀ ਦੇ ਗੁਣਾਂ ਨੂੰ ਔਰ ਆਨੰਦ ਮਾਣਦਿਆਂ ਮੰਗਲਾਚਾਰ ਖੁਸ਼ੀ ਦੇ ਸਹਿਤ ਗਾਇਨ ਕੀਤਾ, ਆਰਾਧਨਾ ਕੀਤਾ। ਗੁਣ ਗਾਏ ਪ੍ਰਭੂ ਧਿਆਏ, ਉਹਦੇ ਗੁਣਾਂ ਦਾ ਗਾਇਨ ਕਰਦਿਆਂ ਪ੍ਰਭੂ ਨੂੰ ਧਿਆਇਆ, ਜਪਿਆ। ਮਹਾਰਾਜ ਕਹਿੰਦੇ ਆ ਸਾਚਾ ਅਕਾਲ ਪੁਰਖ ਵਾਹਿਗੁਰੂ ਸਗਲ ਇੱਛਾ ਪਾਈਆ। ਉਹ ਪ੍ਰਭੂ ਨੂੰ ਧਿਆਇਆ, ਗੁਣ ਉਹਦੇ ਗੁਣਾਂ ਨੂੰ ਗਾਇਆ, ਗੁਣ ਗਾਏ ਪ੍ਰਭੂ ਧਿਆਏ ਸਾਚਾ, ਉਹਨੂੰ ਸੱਚੇ ਨੂੰ ਧਿਆ, ਫਿਰ ਸਗਲ ਇੱਛਾ ਪਾਈਆ, ਸਾਰੀਆਂ ਇੱਛਾ ਉਹਦੇ ਤੋਂ ਪ੍ਰਾਪਤ ਹੋਣੀਆਂ, ਪੂਰੀਆਂ ਹੋਣੀਆਂ ਏ। ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਮਹਾਰਾਜ ਮਿਹਰ ਕਰਦੇ, ਗੁਰ ਚਰਨ ਲਾਗੇ ਸਦਾ ਜਾਗੇ, ਗੁਰੂ ਦੇ ਚਰਨਾਂ ਨਾਲ ਲੱਗੇ, ਸਦਾ ਜਾਗਰਿਤ ਅਵਸਥਾ ਵਿੱਚ ਆ ਗਏ, ਸਦਾ ਅੰਦਰੋਂ ਸਾਵਧਾਨਤਾ ਸਹਿਤ ਹੋ ਗਏ। ਮਨ ਵਜੀਆ ਵਾਧਾਈਆ, ਹੁਣ ਮਨ ਅੰਦਰ ਖੇੜਾ ਆ ਗਿਆ, ਪ੍ਰਭੂ ਦਾ ਪ੍ਰਗਟਾਅ ਹੋਇਆ ਤੇ ਅੰਦਰ ਵਧਾਈਆਂ ਖੁਸ਼ੀਆਂ ਆਈਆਂ। ਅਖੀਰਲੀਆਂ ਪੰਕਤੀਆਂ ਵਿੱਚ ਮਹਾਰਾਜ ਕਿਰਪਾ ਕਰਦੇ, ਕਰੀ ਨਦਰ ਸੁਆਮੀ ਸੁਖੈ ਗਾਮੀ, ਔਰ ਸੁੱਖਾਂ ਦੇ ਘਰ ਬਖਸ਼ਣਹਾਰੇ ਅਕਾਲ ਪੁਰਖ ਵਾਹਿਗੁਰੂ ਨੇ ਔਰ ਸੁੱਖ ਪ੍ਰਾਪਤ ਜਿਹਦੇ ਤੋਂ ਹੋਣੇ, ਉਹਨੇ ਰਹਿਮਤ ਦੀ ਨਜ਼ਰ ਕੀਤੀ ਤੇ ਜਦੋਂ ਮਿਹਰ ਭਰੀ ਨਜ਼ਰ ਕੀਤੀ, ਹਲਤ ਪਲਤ ਸਵਾਰਿਆ, ਫਿਰ ਲੋਕ ਵੀ ਤੇ ਪਰਲੋਕ ਵੀ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਮਹਾਰਾਜ ਕਹਿੰਦੇ ਬਿਨਵੰਤ ਨਾਨਕ ਨਿਤ ਨਾਮ ਜਪੀਐ, ਜੇ ਚਾਹੁੰਦੇ ਉਹਦੀ ਨਜ਼ਰ ਹੋਵੇ ਨਿਤ ਨਾਮ ਜਪੀਏ ਆਰਾਧੀਏ, ਜੀਉ ਪਿੰਡ ਜਿਨ ਧਾਰਿਆ। ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਜਿੰਦ ਦਿੱਤੀ, ਜੀਵ ਤਵ ਦਿੱਤਾ ਤੇ ਪਿੰਡ ਸਰੀਰ ਵੀ ਦਿੱਤਾ, ਉਹਨੇ ਦੋਨੇ ਬਣਾਏ ਨੇ, ਉਹਦਾ ਨਾਮ ਜਪੀਏ, ਉਹਨੂੰ ਆਰਾਧੀਏ ਤਾਂ ਕਿਰਪਾ ਹੋਣੀ ਹੈ। ਇਹ ਸਤਿਗੁਰੂ ਗਰੀਬ ਨਵਾਜ਼ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਨੇ ਜੋ ਆਪਣੀ ਜ਼ੁਬਾਨੀ ਪਾਕ ਤੋਂ ਸਾਨੂੰ ਸੂਝ ਬਖਸ਼ੀਏ। ਭਾਈ ਸਰੀਰ ਵਿੱਚ ਰਹਿੰਦਿਆਂ ਸਰੀਰ ਦੀ ਪਵਿੱਤਰਤਾ ਨਾਮ ਤੋਂ ਬਗੈਰ ਨਹੀਂ, ਬਾਣੀ ਤੋਂ ਬਗੈਰ ਨਹੀਂ, ਗੁਰੂ ਤੋਂ ਬਗੈਰ ਨਹੀਂ, ਤੇ ਕਿਸੇ ਦੂਜੇ ਨੇ ਕਰਨੀ ਨਹੀਂ, ਦੂਜੀ ਜਗ੍ਹਾ ਤੋਂ ਹੋਣੀ ਨਹੀਂ। ਆਪਣਾ ਗੁਰੂ ਧਿਆਈਏ, ਆਪਣੇ ਗੁਰੂ ਦਾ ਨਾਮ ਜਪੀਏ, ਆਪਣੇ ਗੁਰੂ ਵੱਲ ਨੂੰ ਕਦਮ ਵਧਾਈਏ ਤਾਂ ਸਾਡਾ ਆਇਆ ਸਫਲਾ ਹੋਣਾ ਹੈ। ਬੇਅੰਤ ਭੁੱਲਾਂ ਦੀ ਖਿਮਾ, ਗੁਰੂ ਕੇ ਬਚਨ ਜਾਣ ਕੇ ਗੁਰੂ ਕੀ ਸਾਧ ਸੰਗਤ ਨੇ ਹਿਰਦੇ ਅੰਦਰ ਵਸਾਵਣੇ। ਦਾਸ ਤੋਂ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ। ਆਪ ਸਾਧ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।